ਪਾਰਟੀ ਦੇ ਵੱਲੋਂ ਪਹਿਲ ਗਾਹ ਮਾਤਵਾਦੀ ਹਮਲੇ ਦੇ ਵਿਰੋਧ ਚ ਕੈਂਡਲ ਮਾਰਚ ਕੱਢਿਆ ਗਿਆ ਜ ਇਹ ਕੈਂਡਲ ਮਾਰਚ ਹਨੂਮਾਨ ਚੌਂਕ ਤੋਂ ਸ਼ੁਰੂ ਹੋ ਕੇ ਸ਼ਹਿਰ ਦੇ ਬਾਜ਼ਾਰਾਂ ਵਿੱਚ ਹੁੰਦਾ ਹੋਇਆ ਡਾਕਖਾਨਾ ਚੌਂਕ ਵਿੱਚ ਖਤਮ ਹੋਇਆ ਇਸ ਦੌਰਾਨ ਆਪ ਵਰਕਰਾਂ ਨੇ ਅਤਵਾਦੀ ਤੇ ਪਾਕਿਸਤਾਨ ਵਿਰੋਧੀ ਨਾਅਰੇਬਾਜ਼ੀ ਕੀਤੀ ਆਮ ਆਦਮੀ ਪਾਰਟੀ ਦੇ ਵਪਾਰ ਮੰਡਲ ਦੇ ਚੇਅਰਮੈਨ ਰਗਵੀਰ ਸਿੰਘ ਖਾਲਸਾ ਤੇ ਮਾਰਕੀਟ ਕਮੇਟੀ ਦੇ ਚੇਅਰਮੈਨ ਭਾਰਤ ਪੁਸ਼ਨ ਸ਼ਰਮਾ ਨੇ ਕਿਹਾ ਕਿ ਇਸ ਵੇਲੇ ਜੰਮੂ ਕਸ਼ਮੀਰ ਵਿੱਚ ਅਤਵਾਦ ਦੇ ਵਿਰੋਧ ਚ ਸਖਤ ਕਦਮ ਚੁੱਕਣ ਦੀ ਲੋੜ ਹੈ ਦੇਖੋ ਜੀ ਸਾਡੀ ਆਮ ਆਦਮੀ ਪਾਰਟੀ ਜਿਹੜੀ ਪੰਜਾਬ ਦੇ ਵਿੱਚ ਪੰਜਾਬ ਦੇ ਵਿੱਚ ਸਾਡੀ ਸਰਕਾਰ ਹੈ ਭਗਵੰਤ ਸਿੰਘ ਮਾਨ ਜੀ ਦੀ ਸਰਕਾਰ ਹੈ ਔਰ ਸਾਨੂੰ ਬੜੇ ਦੁੱਖ ਨਾਲ ਕਹਿਣਾ ਪੈਂਦਾ ਇੱਕ ਕਹਿ ਰਹਾ ਤਾਂ ਜਿਹੜਾ ਹੈ ਇੱਕ ਐਸਾ ਕਰਮ ਕੀਤਾ ਹੈ ਪਾਕਿਸਤਾਨੀ ਅਤਵਾਦੀਆਂ ਨੇ ਕਿ ਤਲਗਾਮ ਦੇ ਵਿੱਚ ਸਾਡੇ 28 ਜਿਹੜੇ ਨੇ ਬਿਲਕੁਲ ਬੇਦੋਸ਼ੇ ਜਿਹੜੇ ਸਲਾਨੀ ਸੀਗੇ ਗਏ ਦੇ ਸੀਗੇ 6-7 ਸਟੇਟਾਂ ਤੋਂ ਉਹਨਾਂ ਨੂੰ ਉਹਨਾਂ ਨੇ ਗੋਲੀਆਂ ਨਾਲ ਪੁੰਟਾ ਹੈ ਔਰ ਦੇਖੋ ਇਹਦੇ ਵਿੱਚ ਇੱਕ ਗੱਲ ਹੋਰ ਆਂਦੀ ਹੈ ਕਿ ਉਹਨਾਂ ਨੇ ਪਹਿਲੇ ਨਾਂ ਪੁੱਛਿਆ ਉਹਨਾਂ ਦੇ ਨਾਂ ਪੁੱਛ ਕੇ ਫਿਰ ਉਹਨਾਂ ਨੇ ਕਈਆਂ ਦੇ ਪੈਂਟ ਵੀ ਲਾ ਕੇ ਉਹਨਾਂ ਨੂੰ ਦੇਖਿਆ ਹੈ ਕਿਉਂਕਿ ਬੜੀ ਬਣੀ ਹੋਈ ਸਾਜ਼ਿਸ਼ ਸੀਗੀ ਕਿ ਆਪਾਂ ਕਿਉਂਕਿ ਉਹ ਬਹੁਤ ਵੱਡੀ ਜਿਹੜੀ ਹੈ ਸਲਾਨੀ ਸੰਸਾ ਹੈ ਔਰ ਉਹ ਜਗਾ ਹੈਗੀ ਜਿੱਥੇ ਲੱਖਾਂ ਦੇ ਵਿੱਚ ਲੋਕ ਜਿਹੜੇ ਉੱਥੇ ਜਾਂਦੇ ਨੇ ਔਰ ਆਪਣਾ ਜਿਹੜਾ ਹੈ ਉੱਥੇ ਛੁੱਟੀਆਂ ਦਾ ਆਨੰਦ ਲੈਂਦੇ ਨੇ ਇਹ ਕਾਰਨਾ ਜਿਹੜਾ ਹਰਕਤ ਹੈ ਪਾਕਿਸਤਾਨ ਵੱਲੋਂ ਕੀਤੀ ਗਈ ਹੈ ਤੁਹਾਨੂੰ ਯਾਦ ਹੋਵੇਗਾ 2000 ਦੇ ਵਿੱਚ ਜਿੱਦੋਂ ਬਿਲਕੁਲ ਇੰਟਰ ਵੀ ਹਿੰਦੁਸਤਾਨ ਦੇ ਵਿੱਚ ਆਏ ਸੀਗੇ ਚਿੱਟੀ ਸਿੰਘ ਵਾਲੇ ਦੇ ਵਿੱਚ ਵੀ ਸਾਡੇ ਸਰਦਾਰ ਭਰਾਵਾਂ ਦਾ ਉਥੇ ਕਤਲ ਕੀਤਾ ਗਿਆ ਸੀਗਾ 32 ਦੇ ਕਰੀਬ ਉਹੀ ਸੇਮ ਕਾਰਨ ਜਿਹੜਾ ਕੰਮ ਕੰਮ ਕੀਤਾ ਹੈ ਉਸ ਇਹਨਾਂ ਨੇ ਅਤਵਾਦੀਆਂ ਨੇ ਕੀਤਾ ਹੈ ਔਰ ਇਹ ਮੈਂ ਹਿੰਦੁਸਤਾਨ ਦੀ ਸਰਕਾਰ ਨੂੰ મોદી ਸਰਕਾਰ ਨੂੰ ਕਹਿਣਾ ਹੁਣ ਸਹੀ ਜਿਹੜਾ ਹੈ ਮੌਕਾ ਹੈ ਕਿ ਇਹਨਾਂ ਨੂੰ ਬਿਫਿਟਿੰਗ ਜਿਹੜਾ ਹੈ ਆਨਸਰ ਦਿੱਤਾ ਜਾਵੇ ਯੋਗ ਆਨਸਰ ਦਿੱਤਾ ਜਾਵੇ ਤਾਂ ਜੋ ਇਹਨਾਂ ਦੇ ਫੌਜ ਵੀ ਜਿਹੜੀ ਹੈ ਕਮਰੋਂ ਟੁੱਟੇ ਕਿਉਂਕਿ ਜਿੰਨੇ ਵੀ ਆਤਵਾਦੀ ਹਨ ਉਹ ਫੌਲ ਦੇ ਸੁਰੱਖਸ਼ਨ ਦੇ ਅੰਦਰ ਹੀ ਉਹ ਕੰਮ ਕਰ ਰਹੇ ਹਨ ਜੇ ਹੁਣ ਨਾ ਇਹਨਾਂ ਨੇ ਕੰਮ ਕੀਤਾ ਤਾਂ ਬਹੁਤ ਹੀ ਜ਼ਿਆਦਾ ਹੋਰ ਵੀ ਨੁਕਸਾਨ ਹੋ ਸਕਦਾ ਹੈ ਇਸ ਲਈ ਅਸੀਂ ਸਾਰੇ ਭਰਾ ਜਿਹੜੇ ਹੈ ਵਰਕਰ ਆਮ ਆਦਮੀ ਪਾਰਟੀ ਦੇ ਅਸੀਂ ਆਪਣੇ ਪਾਰਟੀ ਦੇ ਸੰਦੇਸ਼ ਦੇ ਉੱਪਰ ਜੋ ਜੜੀ ਹੈ ਕੈਂਡਲ ਮਾਰਚ ਜੜੀ ਆ ਉਹ ਅੱਜ ਗੁਰਦਾਸਪੁਰ ਦੇ ਵਿੱਚ ਕੱਢ ਰਹੇ ਆ ਇਹ ਸ਼ਾਂਤੀ ਕੈਂਡਲ ਮਾਰਚ ਆ ਕੋਈ ਇਸ ਵਿਰੋਧ ਦੇ ਵਿੱਚ ਹੈ ਕਿ ਭਾਈ ਮਾਨਵਤਾ ਦੀ ਔਰ ਬੇ ਬੇਕਸੂਰ ਹਤਿਆਰੇ ਜਿਹੜੇ ਨੇ ਉਹਨਾਂ ਨੇ ਉਹਨਾਂ ਨੂੰ ਕਤਲ ਕੀਤਾ ਹੈ ਇੱਕ ਤੇ ਦੋ ਵਿਦੇਸ਼ੀ ਸੀਗੇ ਉਹਦੇ ਵਿੱਚ ਜਿਹੜੇ ਸਲਾਣੀ ਜਿਨ੍ਹਾਂ ਨੂੰ ਉਹਨਾਂ ਨੇ ਮੌਤੇ ਘਾਟ ਉਤਾਰਿਆ ਹੈ ਇੱਕ ਤੇ ਬਿਲਕੁਲ ਦੋ ਚਾਰ ਦਿਨ ਹੋਏ ਸੀ ਵਿਆਹ ਵਾਸਤੇ ਉਹ ਆਪਣੇ ਇੱਥੇ ਆਏ ਸੀਗੇ ਕੋਮਨ ਨੂੰ ਉਹਾਂ ਦੇ ਹਸਬੰਦ ਨੂੰ ਜਿਹੜਾ ਹੈ ਉਹ ਕਤਲ ਕੀਤਾ ਹੈ ਆ ਉਹਦੀ ਜਿਹੜੀ ਵਾਈਫ ਸੀਗੀ ਉਹ ਕਹਿੰਦੀ ਸੀ ਤੁਸੀਂ ਮੇਰਾ ਹਸਬੰਦ ਤੇ ਕਤਲ ਕਰਤਾ ਮੈਨੂੰ ਵੀ ਗੋਲੀ ਮਾਰ ਦਿਓ ਕਹਿੰਦੇ ਨਹੀਂ ਤੈਨੂੰ ਨਹੀਂ ਗੋਲੀ ਮਾਰਨੀ ਤੂੰ ਆਪਣਾ ਸੰਤਾਪ ਜਿਹੜਾ ਉੱਥੇ ਚੇਲ ਬਹੁਤ ਦੁਖ ਆਲੀ ਗੱਲਾਂ ਆ ਇਹ ਸਾਰੇ ਜਿਹੜੇ ਆ ਗੁਰਦਾਸਪੁਰ ਦੇ ਨਿਵਾਸੀ ਆ ਹਿੰਦੁਸਤਾਨ ਦੇ ਨਿਵਾਸੀ ਇਸ ਦੁੱਖ ਦੇ ਵਿੱਚ ਸ਼ਾਮਲ ਆ ਔਰ ਸਰਕਾਰ ਨੂੰ ਸੈਂਟਰ ਨੂੰ ਇਹ ਕਹਿੰਦੇ ਆ ਕਿ ਹੁਣ ਟਾਈਮ ਆ ਹੁਣ ਸਰਜੀਕਲ ਸਟ੍ਰਾਈਕ ਦਾ ਨਹੀਂ ਆ ਗੁਰ ਸਿੱਧਾ ਜਿਹੜਾ ਹੈ ਇਸ ਫੌਜ ਦੀ ਜਿਹੜੀ ਹੈ ਪਾਕਿਸਤਾਨ ਦੀ ਇਹ ਕਮਰ ਤੋੜੀ ਜਾਵੇ ਤਾਂ ਜੋ ਉਹ ਸੁਰੱਖਣ ਦਿੰਦੀ ਹੈ ਨਾ ਅਤਵਾਦੀਆਂ ਨੂੰ ਭਾਵੇ ਉਹ ਕੋਈ ਵੀ ਸੰਗਠਨ ਹੈਗੀ ਆ ਚੱਲ ਰਿਹਾ ਉਹ ਪਾਕਿਸਤਾਨ ਦੀ ਫੌਜ ਦੇ ਅੰਡਰ ਹੈ ਸੋ ਮੇਰੇ ਵੀਰੋ ਆਪਾਂ ਪਰ ਇੱਕ ਆਕਾ ਇੱਕਾ ਰਖਣਾਵਾ ਔਰ ਉਹ ਕਸ਼ਮੀਰੀ ਭਰਾਵਾਂ ਦੇ ਨਾਲ ਜਿਨ੍ਹਾਂ ਨੇ ਉੱਥੇ ਵੀ ਇਹ ਦੁੱਖ ਮਾਨਿਆ ਹੈ ਉਸ ਜਗ੍ਹਾ ਦੇ ਉੱਪਰ ਅਸੀਂ ਵੀ ਅੱਜ ਉਹਨਾਂ ਦੇ ਦੁੱਖ ਦੇ ਵਿੱਚ ਸ਼ਰੀਕ ਆ ਔਰ ਜਿਹੜੇ ਸ਼ਹੀਦ ਹੋਏ ਨੇ ਉੱਥੇ ਸਾਡੇ ਭਰਾ ਠਾਈ ਉਹ ਭਾਵੇਂ ਵਿਦੇਸ਼ੀ ਨੇ ਭਾਵੇਂ ਸਾਡੇ ਅਲੱਗ-ਅਲੱਗ ਸਟੇਟਾਂ ਦੇ ਉਹਨਾਂ ਦੇ ਪਰਿਵਾਰਾਂ ਨਾਲ ਅਸੀਂ ਵੀ ਸੁ ਦੁੱਖ ਜਿਹੜਾ ਹੈ ਸਾਂਝਾ ਕਰਦੇ ਆ ਬਹੁਤ ਸਖਤ ਕਦਮ ਚੁੱਕਣੇ ਚਾਹੀਦੇ ਨੇ ਕਿਉਂਕਿ ਜਿਹੜਾ ਉਹਨਾਂ ਨੇ ਕੋਹਰ ਅਪਰਾਧ ਕੀਤਾ ਵਾ ਉਹਦੀ ਅਸੀਂ ਸਖਤ ਨਿੰਦਾ ਚ ਆਮ ਆਦੀ ਪਾਰਟੀ ਵੱਲੋਂ ਤੇ ਵਪਾਰ ਮੰਡਲ ਦੀ ਟੀਮ ਵੱਲੋਂ ਮੈਂ ਕੋਹਰ ਨਿੰਦਾ ਕਰਦਾ ਵਾਂ ਜਿਹੜੇ ਪਰਿਵਾਰ ਉਹਨਾਂਸ ਪਰਿਵਾਰਾਂ ਦੇ ਨਾਲ ਅਸੀਂ ਦੁੱਖ ਦੇ ਨਾਲ ਆ ਉਹਨਾਂ ਦੀ ਦੁੱਖ ਦੀ ਘੜੀ ਦੇ ਵਿੱਚ ਅਸੀਂ ਨਾਲ ਖੜੇ ਆ ਬਾਕੀ ਪਰਮਾਤਮਾ ਕੇ ਅਰਦਾਸ ਕਰਨਿਆਂ ਕਿ ਜਿਹੜੀਆਂ ਵਿਛੜੀਆਂ ਰੂਹਾਂ ਵਾ ਪਰਮਾਤਮਾ ਉਹਨਾਂ ਨੂੰ ਆਪਣੇ ਚਰਨਾਂ ਚ ਨਿਵਾਸ ਦੇਵੇ ਕਿਉਂਕਿ ਅੱਤਵਾਦ ਦਾ ਕੋਈ ਧਰਮ ਨਹੀਂ ਹੁੰਦਾ ਅੱਤਵਾਦ ਧਰਮ ਦਾ ਨਾਂ ਕੋਈ ਧਰਮ ਦਾ ਨਾਂ ਨਹੀਂ ਹੁੰਦਾ ਇਹ ਜਿੰਨੀ ਵੀ ਚਾਲਾਂ ਨੇ ਪਾਕਿਸਤਾਨ ਦੀ ਚਾਲ ਆ ਸਾਡੀ ਮੋਦੀ ਸਰਕਾਰ ਨੂੰ ਚਾਹੀਦਾ ਵਾ ਕਿ ਆ ਕੇ ਇਹਨਾਂ ਦਾ ਪੂਰਾ ਸਜ਼ਾ ਦਵੇ ਪੂਰਾ ਇਹਨਾਂ ਨੂੰ ਗ੍ਰਿਫਤਾਰ ਕਰਕੇ ਇਹਨਾਂ ਦੀ ਪੂਰੇ ਮਤਲਬ ਸ਼ਿਰਨਰ ਦੇ ਵਿੱਚ ਸ਼ਾਂਤੀ ਬਹਾਲ ਕਰੇ ਦੇਖੋ ਮੈਂ ਪਹਿਲਾਂ ਹੀ ਗੱਲ ਕਿਹਾ ਵਾ ਕਿ ਉਹ ਸਾਡੇ ਵੀ ਭਰਾ ਹੀ ਨੇ ਕੋਈ ਧਰਮ ਨਹੀਂ ਹੁੰਦਾ ਮਜ਼ਬ ਕੋਈ ਧਰਮ ਨਹੀਂ ਹੁੰਦਾ ਤਵਾਦਾ ਬਿਨਾ ਸ਼ਨਾਖਤ ਹੋਈ ਤੇ ਬੰਦੇ ਰਹਿ ਨਹੀਂ ਸਕਦੇ ਬਿਨਾ ਸ਼ਨਾਖਤ ਉਹਨਾਂ ਦੀ ਜ਼ਰੂਰੀ ਹੈ ਇਹ ਚੀਨ ਆ ਹੀ ਸਹਿਮਤ ਆ ਕਿਉਂਕਿ ਆਲ ਹੋਰੀ ਨਾਲ ਪਾਰੀ ਕਾਫੀ ਸਮੇਂ ਤੋਂ ਮੁੱਦਾ ਚ ਚੋੜਿਆ ਪਰ ਹੋਰੀ ਪਾਰੀ ਸਰ ਗੱਲ ਹੈ ਕਿ ਸ਼ਨਾਖਤ ਉਹ ਦੇ ਰਹੇ ਨੇ ਪੁਲਿਸ ਕਰ ਰਹੀ ਹੈ ਕਾਰਵਾਈ ਕਰ ਰਹੀ ਹੈ ਜਿਹੜਾ ਸ਼ਨਾਖਤ ਨਹੀਂ ਦੇਵੇਗਾ ਉਹ ਉਹ ਹਸਪਤਾਲ ਬਾਕੀ ਉਹ ਸਾਡੇ ਭਰਾ ਹੀ ਨੇ ਸਾਡੇ ਇੰਡੀਆ ਗਵਰਨਮੈਂਟ ਤੋਂ ਉਮੀਦ ਰੱਖਦੇ ਹਾਂ ਕਿ ਚੁੱਪਨੇ ਚਾਹੀਦੇ ਐਸੋ ਜਿਹਾ ਇੰਡੀਆ ਗਵਰਨਮੈਂਟ ਨੂੰ ਤੇ ਬਹੁਤ ਮੂੰਹ ਤੋਰ ਜਵਾਬ ਦੇਣਾ ਚਾਹੀਦਾ ਵਾ ਇਹਦਾ ਔਰ ਅਤਵਾਦ ਨੂੰ ਪੂਰੀ ਖੱਲ ਪਾਣੀ ਚਾਹੀਦੀ ਹੈ ਕੋਈ ਬੰਦਾ ਬਖਸ਼ਣਾ ਨਹੀਂ ਚਾਹੀਦਾ ਕੋਈ ਬੰਦਾ ਯਾਰ ਅਤਵਾਦ ਜਿਹੜਾ ਅਤਵਾਦੀ ਦੀ ਗੱਲ ਕਰਦਾ ਵਾ ਅਖਵਾਦੀ ਦੀ ਗੱਲ ਕਰਦਾ ਸਾਡੇ ਦੇਖੋ ਨਿਰਦੋਸ਼ ਭਰਾਵਾਂ ਨੂੰ ਜੋ ਕਤਲ ਕੀਤਾ ਗਿਆ ਠੀਕ ਹੈ ਭਾਜੀ